ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕਾਹਦੀ ਦੁਕਾਨ ਸੀ, ਕੀ ਹੋਇਆ ਤੁਹਾਡੀ ਦੁਕਾਨ ਤੇ?
ਜੀ, ਇਹ ਮੇਰੇ ਬ੍ਰਦਰ ਨੇ ਵੱਡੇ ਨੇ ਜਿਊਲਰੀ ਸ਼ੋਪ ਦੀ ਦੁਕਾਨ ਸੀ ਅੱਡਾ ਦਾਲਮ ਨੰਗਲ ਵਿਖੇ। ਤੇ ਉਹ ਕੱਲ੍ਹ ਰਾਤ ਦੀ ਚੋਰੀ ਹੋ ਗਈ ਹੈ ਜੀ ਉਹਦੇ 'ਚ।
ਕਿੰਨੀ ਕੁ ਚੋਰੀ ਹੋਈ ਹੈ?
ਚੋਰੀ ਦੇ ਨੁਕਸਾਨ ਬਹੁਤ ਭਾਰੀ ਹੋ ਗਿਆ ਜੀ, ਤਕਰੀਬਨ 30 ਤੋਂ 35 ਲੱਖ ਦਾ ਨੁਕਸਾਨ ਹੋ ਗਿਆ ਸਾਡਾ ਜੀ।
ਕਾਹਦੀ ਦੁਕਾਨ ਹੈ?
ਜੁਐਲਰ ਸ਼ੋਪ ਦੀ ਦੁਕਾਨ ਹੈ ਜੀ।
ਕਿੰਨੇ ਵਜੇ ਵਾਰਦਾਤ ਹੋਈ?
ਵਾਰਦਾਤ ਜੀ ਸਵੇਰੇ ਆਪਾਂ ਕੋਈ ਰਾਤੀ 7 ਵਜੇ ਦੁਕਾਨ ਬੰਦ ਕਰਕੇ ਆਏ ਨੇ ਤੇ ਸਵੇਰੇ ਜਦੋਂ 7:30 ਵਜੇ ਦੁਕਾਨ ਖੋਲ੍ਹਣ ਵਾਸਤੇ ਆਏ ਨੇ ਸ਼ੋਪ, ਇਹਨਾਂ ਆਣ ਕੇ ਦੇਖਿਆ ਕਿ ਜਿਹੜਾ ਸ਼ਟਰ ਜਿਹਾ ਟੁੱਟਾ ਹੋਇਆ ਸੀਗਾ ਤੇ ਸਮਾਨ ਸਾਰਾ ਖਿਲਰਿਆ ਪਿਆ ਸੀਗਾ। ਜਦੋਂ ਉਹਨੇ ਅੰਦਰੋਂ ਐਂਟਰੀ ਕਰ ਵੇਖਿਆ ਵਾ ਤੇ ਜਿਹੜਾ ਤਿਜੋਰੀ ਸੇਫ ਸੀਗੀ, ਉਹਨੂੰ ਕਟਰ ਨਾਲ ਕੱਟਿਆ ਹੋਇਆ ਸੀਗਾ ਔਰ ਉਹਦੇ 'ਚੋਂ ਸਾਰਾ ਸਮਾਨ ਜਿਹੜਾ ਜਿੰਨਾ ਜਿਊਲਰੀ ਦਾ ਸਮਾਨ ਸੀ, ਸਾਡੀ ਨਕਦੀ ਸੀ, ਬਾਕੀ ਚਾਂਦੀ ਦੇ ਵਿੱਚ ਗਹਿਣੇ ਸੀਗੇ ਕਾਫੀ ਸਾਡੀ ਭਾਰੀ ਮਾਤਰਾ 'ਚ, ਉਹ ਸਾਰਾ ਸਮਾਨ ਜਿਹੜਾ ਸੀਗਾ ਚੋਰ ਆਪਣੇ ਨਾਲ ਲਿਜਾ ਗਏ ਸੀਗੇ ਜੀ। ਔਰ ਜਾਂਦੇ ਸਾਡੇ CCTV ਕੈਮਰੇ ਵੀ ਅੰਦਰ ਲੱਗੇ ਸੀਗੇ, ਉਹਦਾ DVR ਵੀ ਨਾਲ ਲੈ ਗਏ।
ਸਰ, ਪੁਲਿਸ ਸ਼ਿਕਾਇਤ ਕੀਤੀ ਹੈ?
ਹਾਂਜੀ।
ਸ਼ਿਕਾਇਤ ਕੀਤੀ?
ਹਾਂਜੀ, ਪੁਲਿਸ ਸ਼ਿਕਾਇਤ ਕੀਤੀ ਹੈ ਜੀ, ਪੁਲਿਸ ਪਰਚਾ ਦਰਜ ਕਰਵਾ ਦਿੱਤਾ ਗਿਆ ਜੀ।
ਕੀ ਚਾਹੁੰਦੇ ਹੋ?
ਅਸੀਂ ਇਨਸਾਫ ਚਾਹੁੰਦੇ ਵੀ ਪੁਲਿਸ ਸਾਡੀ ਹੈਲਪ ਕਰੇ ਔਰ ਜਲਦੀ ਤੋਂ ਜਲਦੀ ਚੋਰਾਂ ਨੂੰ ਫੜ ਕੇ ਤੇ ਜਿਹੜੀ ਸਾਡੀ ਰਿਕਵਰੀ ਕਰਵਾਈ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ।
ਤੁਹਾਨੂੰ ਸ਼ੱਕ ਹੈ ਕਿਸੇ ਤੇ ਕੋਈ ਰੰਜਿਸ਼ ਹੈ ਜਾਂ ਕੋਈ ਇੱਦਾਂ ਦੀ ਕੋਈ ਗੱਲਬਾਤ ਹੋਈ?
ਨਹੀਂ, ਸ਼ੱਕ ਰੰਜਿਸ਼ ਵਾਲੀ ਤਾਂ ਕੋਈ ਗੱਲ ਨਹੀਂ ਜੀ। ਵੇਖੋ, ਇਹ ਚੋਰਾਂ ਦਾ ਕੋਈ ਦੀਨ ਮਜ਼ਹਬ ਤੁਹਾਨੂੰ ਪਤਾ ਹੁੰਦਾ ਨਹੀਂਗਾ ਜੀ।
ਸਾਰੀ ਜਿਊਲਰੀ ਗਈ ਕਿ ਕੈਸ਼ ਵੀ ਸੀ ਕੁਛ?
ਨਹੀਂ ਸਰ, ਇਹ ਤਕਰੀਬਨ 5 ਕੁ ਲੱਖ ਦਾ ਕੈਸ਼ ਸੀਗਾ ਇਹਨਾਂ ਕੋਲ, ਕੁਛ ਥੋੜ੍ਹਾ ਜਿਹੀ ਆਪਣਾ ਗਾਹਕ ਦੇ ਦੇਣ ਵਾਸਤੇ ਆਏ ਪੈਸੇ ਆਏ ਸੀ ਤਾਂ ਲੇਟ ਇਹਨਾਂ ਜਮ੍ਹਾਂ ਨਹੀਂ ਕਰਾਏ ਪਏ, ਉਹ ਕੈਸ਼ ਸੀਗਾ ਤੇ ਕੁਛ ਇਹਨਾਂ ਦਾ ਸੋਨਾ ਸੀਗਾ 173 ਗ੍ਰਾਮ ਦੇ ਲੱਗੇ ਸਾਡਾ ਜਿਊਲਰੀ ਸੀ, ਉਹ ਚੋਰੀ ਹੋਈ ਆ। ਤਕਰੀਬਨ 15-16 ਕਿਲੋ ਸਾਡੀ ਚਾਂਦੀ ਸੀ ਜਿਹੜੀ, ਉਹ ਚੋਰੀ ਹੋਈ ਹੈ ਜੀ।
ਲਗਭਗ ਕਿੰਨਾ ਕੁ ਮਾਮਲਾ ਜੀ?
ਤਕਰੀਬਨ ਲਗਭਗ ਸਾਡਾ 30 ਤੋਂ 35 ਲੱਖ ਦਾ ਨੁਕਸਾਨ ਹੋਇਆ ਜੀ। ਔਰ ਸਾਡੇ ਸਮਾਨ ਰੱਖਣ ਦਾ ਕਾਰਨ ਸਾਡਾ ਇਹ ਸੀਗਾ ਸਰ ਵੀ ਇਹਨਾਂ ਨੂੰ ਅੱਗੇ ਦੋ ਦਿਨ ਵੀ ਰਸਤੇ ਵਿੱਚ ਬੰਦੇ ਨੇ ਲੁੱਟਣ ਦੀ ਕੋਸ਼ਿਸ਼ ਕੀਤੀ ਆ, ਉਹਦੇ ਡਰ ਦੇ ਨਾਲ ਹੀ ਸਮਾਨ ਜਿਹੜਾ ਅੰਦਰ ਰੱਖ ਜਾਂਦੇ ਸੀਗੇ। ਇਸੇ ਕਾਰਨ ਜਿਹੜਾ ਹਾਦਸਾ ਉਹਨਾਂ ਕਿਤੇ।
ਕਿੰਨੇ ਕੁ ਵਜੇ ਦੀ ਘਟਨਾ ਲੱਗਦੀ ਹੈ?
ਇਹ ਤਕਰੀਬਨ ਜੀ 7 ਵਜੇ ਦੀ ਅਸੀਂ ਦੁਕਾਨ ਬੰਦ ਕਰ, ਘਟਨਾ ਦਾ ਸਾਨੂੰ ਪਤਾ ਨਹੀਂ ਵੀ ਕਿੰਨੇ ਵਜੇ ਹੋਈ ਆ, ਕਿਉਂਕਿ DVR ਉਹ ਨਾਲ ਲੱਗੇ ਜਾਂ ਆਪਾਂ ਚੈੱਕ ਕਰਦੇ ਕੈਮਰੇ।
ਬਾਹਰ ਵੀ ਕੈਮਰੇ ਲੱਗੇ ਹੋਣਗੇ ਜਾਂ?
ਨਹੀਂ ਸਰ, ਕੈਮਰੇ ਚੈੱਕ ਪੁਲਿਸ ਜਿਹੜੀ ਖੰਗਾਲ ਰਹੀ ਹੈ ਜੀ, ਜੇ ਕੋਈ ਚੀਜ਼ ਜੇ ਪਤਾ ਲੱਗੇਗਾ ਤਾਂ ਉਹ ਆਪਾਂ ਫਿਰ ਉਸ ਹਿਸਾਬ ਨਾਲ ਕਰਾਂਗੇ ਕਾਰਵਾਈ।
ਠੀਕ ਹੈ।
ਇਹ ਆਪਣੇ ਨਾ, ਮੇਰਾ ਨਾਮ ਹੈਗਾ ASI Narendra Singh ਤੇ ਨੰਬਰ ਹੈਗਾ 3411 ਬਟਾਲਾ। ਤੇ ਅਸੀਂ ਕਿਲ੍ਹਾ ਲਾਲ ਸਿੰਘ ਥਾਣੇ ਲੱਗੇ ਤੇ ਆਪਣੇ ਮੁਨਸ਼ੀ ਕੁਲਦੀਪ ਸਿੰਘ ਰਾਤ ਵਾਲੇ ਨੂੰ ਫੋਨ ਆਇਆ ਇੱਕ ਵੀ ਆਪਣੇ ਦਾਲਮ ਨੰਗਲ ਇਹ ਆਪਣੇ ਹੈਗਾ ਨਾਮ ਇਹਦਾ ਜਗਦੀਪ ਸਿੰਘ ਸਨ of Mahinder Singh, ਆਪਣੇ ਜਿਊਲਰ ਦੀ ਦੁਕਾਨ ਹੈ ਉਹਨਾਂ ਦੀ ਤੇ ਉੱਥੇ ਕੋਈ ਚੋਰੀ ਹੋ ਗਈ ਆ। ਉੱਥੇ ਮੌਕੇ 'ਤੇ ਗਏ, ਮੌਕਾ ਵੇਖ ਕੇ ਆਏ ਆ ਤੇ ਜੋ ਆਪਣੇ ਕਾਰਵਾਈ ਬਣਦੀ ਉਹ ਅਮਲ ਵਿੱਚ ਲਿਆਂਦੀ ਜਾਏਗੀ।
ਸਰ, ਕਿੰਨਾ ਕੁ ਸੋਨਾ ਇਹਨਾਂ ਦੱਸਿਆ ਕੁਛ, ਕਿੰਨੇ ਕੁ ਚੋਰੀ ਹੋਈ ਹੈ ਲਗਭਗ?
ਹੁਣ ਇਹਨਾਂ ਦੇ ਆਪਣੇ ਕਿਤੇ ਤੇ ਆਪਣੀ 30 ਕੁ ਲੱਖ ਦੀ ਮਤਲਬ ਸਾਡੀ ਜਿਹੜੀ ਚੋਰੀ ਹੋ ਗਈ ਆ ਤੇ ਅਲੱਗ-ਅਲੱਗ ਚੀਜ਼ਾਂ ਨੇ ਦੱਸੀਆਂ ਨੇ, ਕੋਈ ਮੁੰਦਰੀਆਂ ਵੱਖਰੀਆਂ, ਚਾਂਦੀ ਵੱਖਰੀ। ਹਾਂਜੀ।
ਕੀ ਕਾਰਵਾਈ ਕਰਦੇ ਪਏ?
ਹਾਂਜੀ।
ਕੀ ਕਾਰਵਾਈ?
ਉਹ ਆਪਣੇ ਮੁਕੱਦਮਾ ਦਰਜ ਕਰਕੇ ਤੇ ਜਲਦੀ ਜਲਦੀ ਆਪਣਾ ਜਿਹੜੀ ਕਾਰਵਾਈ ਕਰਕੇ ਤੇ ਜੋ ਆਪਣੇ ਬੰਦੇ ਨੇ ਜਲਦੀ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ।